ਆ ਬੱਚਾ ਰਾਤੀ ਦਾ ਨਾਲ ਬੱਚਾ ਵੀ ਨਾਲ ਹੀ ਹੈ। ਗਾਈਆਂ ਆਪਣੀ ਆ, ਦੂਜੀਆਂ ਤਿੰਨ ਗਾਈਆਂ ਸੜ ਗਈਆਂ ਨਾਲ। ਸਵੇਰੇ ਸਵੇਰੇ ਧਾਰ ਕੱਢ ਕੇ ਆਏ ਮੈਨੂੰ ਸਤਨਾਮ ਸਿੰਘ।
ਸਤਨਾਮ ਸਿੰਘ। ਉਹ ਬੱਚਾ ਵੇਖੋ, ਨਾਲ ਹੀ ਬੱਚਾ ਵੀ ਸੜ ਗਿਆ।
ਆਹੋ
ਇਹਦੇ ਬੱਚੇ ਨੂੰ ਦੁੱਧ ਵੀ ਨਹੀਂ ਪਿਆ ਹੋਣਾ।
ਇਹ ਅੰਦਰ ਹੀ ਨਾ।
ਮੈਂ ਕਿਹਾ ਕਹਿੰਦੇ ਜ਼ਿੰਦਗੀ ਜੀ ਲੈਣ ਆਇਆ ਵਿਚਾਰਾ, ਕੋਈ ਵੇਖੇ ਇਹਨੂੰ।
ਨੌ ਸਾਢੇ ਨੌ, ਨਹੀਂ ਨਹੀਂ, ਨੌ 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 ਸਾਢੇ ਨੌ ਦੀ ਘਟਨਾ ਵਾ ਤੇ ਇਹ ਸੂਈ ਤੜਕਸਾਰ ਆ।
ਸਵੇਰੇ ਚਾਰ ਕੁ ਵਜੇ ਸੂਈ ਹੈ।
ਚਾਰ ਕੁ ਵਜੇ।
ਸਵੇਰੇ ਚਾਰ ਵਜੇ ਸੂਈ ਕਿਤੇ।
ਉਹ ਅੰਦਰ ਬੰਨ ਗਿਆ ਵੀ ਚੱਲ ਬਾਹਰ ਜਾਨਵਰ ਤੰਗ ਕਰਦੇ।
ਭੈਣ ਜੀ, ਘਟਨਾਕ੍ਰਮ ਕਿੱਦਾਂ ਦਾ ਵਾ? ਕੀ ਕਰੀਏ?
ਉਹ ਪਾੜ ਗਿਆ ਜਿਹੜਾ ਉਹ ਬੱਚਿਆਂ ਦਾ ਉਹ ਸਾਰਾ ਸਾਰਾ ਫੁੱਟ ਗਿਆ ਹਨਾ, ਸਾਰਾ ਰਿਹਾ ਹੀ ਕੱਖ ਨਹੀਂ।
ਓਕੇ।
ਇਹ ਤਾਂ ਇਹ ਤਾਂ ਜ਼ਿਆਦਾ ਮਾੜਾ ਹਾਲ ਹੈ ਉਹਦਾ ਹਨਾ।
ਇਹਨਾਂ ਦੋਨਾਂ ਦਾ ਇਹਨਾਂ ਦੋਨਾਂ ਦਾ ਮਾੜਾ ਹੋਵੇ।
ਹੂੰ।
ਘਟਨਾ ਜੀ, ਸਵੇਰੇ ਹੀ ਗਏ ਆ ਤੇ ਧਾਰ ਧੂਰਾਂ ਕੱਢ ਕੇ ਚੱਲ ਗਏ ਘਰ ਨੂੰ। ਮੁੜ ਕੇ ਫੇਰ ਮੈਂ ਗੇੜਾ ਮਾਰਨ ਆਇਆ ਤੇ ਮੇਰੇ ਲਾਗੇ ਫੌਜੀ ਨੇ ਪਾਣੀ ਲਾਇਆ ਸੀਗਾ। ਉਦੋਂ ਮੈਨੂੰ ਘਰੋਂ ਫੋਨ ਆਇਆ ਵੀ ਗੁੱਡੀ ਨੂੰ ਛੱਡਣ ਜਾਣਾ ਮੁਕੇਰੀਂ, ਸਾਲੀ ਛੱਡਣ ਜਾਂਦਾ, ਮੈਂ ਡੇਲੀ ਛੱਡਣ ਜਾਂਦਾ। ਤੇ ਮੁੜ ਕੇ ਮੈਂ ਆਇਆ ਸਾਲੀਆਂ ਤੋਂ ਵਾਪਸ ਆਇਆ ਤਾਂ ਉਹਦਾ ਰੌਲਾ ਪਿਆ ਵੀ ਅੱਗ ਲੱਗ ਗਈ, ਅੱਗ ਲੱਗ ਗਈ। ਆ ਕੇ ਵੇਖਿਆ ਤੇ ਗਾਈ ਵਿੱਚ ਸੜ ਗਈ। ਇਹ ਦੂਜੀਆਂ ਗਾਈਆਂ ਦੇ ਰੱਸੇ ਵੱਢ ਚੱਲ, ਗੁਆਂਢੀਆਂ ਨੇ ਰੱਸੇ ਵੱਢੇ ਆ। ਤਿੰਨ ਚਾਰ ਗਾਈਆਂ ਮੇਰੀਆਂ ਉਹ ਵੀ ਸੜ ਗਈਆਂ। ਸਮਝ ਨਹੀਂ ਆਈ ਜੀ ਕੀ ਪਤਾ ਨਹੀਂ, ਇਹ ਨਹੀਂ ਪਤਾ ਲੱਗਾ ਕਿੱਦਾਂ ਅੱਗ ਲੱਗੀ। ਪਰਸੋਂ ਲਿਆਂਦੀ, ਪਰਸੋਂ ਲਿਆਂਦੀ ਪੰਜਾਹ ਹਜ਼ਾਰ ਦੀ। ਬਾਕੀ ਗਾਈਆਂ ਗਾਈਆਂ ਅੱਧੀਆਂ ਜ਼ਿਆਦਾ ਸੜ ਗਈਆਂ ਜੀ। ਉਹ ਵੀ ਹੁਣ ਵੇਖੋ ਕੀ ਟੀਕਾ ਟਾਕੇ ਲਵਾਉਂਦੇ ਆ, ਕੀ ਬਣਨਾ ਇਹ ਇਹ ਪਰਮਾਤਮਾ ਨੂੰ ਪਤਾ ਕੀ ਹੋਣਾ ਕੀ ਨਹੀਂ।
ਠੀਕ ਹੈ।
ਗਾਈਆਂ ਦਾ ਕਾਰੋਬਾਰ ਜਾਂ ਦਿਹਾੜੀ ਦੂੜੀ ਲਾ ਲਈ ਜੀ। ਸਾਸੋਂ ਤੋਂ ਮੰਗ ਇਹ ਕਰਦੇ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਮੇਰੇ ਨਾਲ ਜੋ ਧੱਕਾ ਹੋ ਗਿਆ, ਨੁਕਸਾਨ ਹੋਇਆ, ਮਦਦ ਮਿਲ ਮਿਲ ਮਿਲਣੀ ਚਾਹੀਦੀ ਹੈ।
ਮਦਦ ਮਦਦ ਹੋਣੀ ਚਾਹੀਦੀ। ਠੀਕ ਹੈ।
ਮੇਰੀ ਮਦਦ ਕਰੋ ਜੀ ਤੇ ਮੈਂ ਮੁੜ ਕੇ ਫੇਰ ਆਪਣਾ ਕਾਰੋਬਾਰ ਕੰਮ ਕਰ ਸਕਾਂ। ਇਹ ਤੇ ਤੁਹਾਡੇ ਸਾਹਮਣੇ ਸੜ ਕੇ ਸੁਆਹ ਹੋ ਗਿਆ ਸਭ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ, ਸਾਂਭ ਸੰਭਾਲ ਕੀਤੀ ਹੈ।
ਇਹ ਬਿਮਾਰ ਹੈ ਤੇ ਮੈਂ ਹੀ ਪੱਠੇ ਪੁੱਠੇ ਭਾਜੀ ਲਿਆ ਕੇ ਪਾਉਂਦੀ ਆ।
ਠੀਕ ਹੈ ਜੀ।
ਘਰ ਦਾ ਕੰਮ ਕੰਮ ਆਪ ਚਲਾਇਆ, ਬਦੋਦੇ ਸਿਰੋਂ ਚਲਾਉਂਦੇ, ਵਿਆਜੀ ਪੈਸੇ ਚੁੱਕ ਕੇ ਫੇਰ ਲਿਆਂਦੀ ਸੀ ਗਾਈ ਭਾਜੀ।
ਬੜੀ ਹਾਂ, ਧੰਦਾ ਵੀ ਤੁਹਾਡਾ ਦੁੱਧ ਦਾ ਹੀ ਦੱਸਿਆ ਜਾ ਰਿਹਾ ਧੰਦਾ।
ਚੱਲ ਇਹ ਬਿਮਾਰ ਹੈ ਤੇ ਚੱਲ ਮਾੜਾ ਮੋਟਾ ਘਰ ਤੁਰਿਆ। ਹਾਂਜੀ, ਦੁੱਧ ਆਈ।
ਠੀਕ ਹੈ ਜੀ।
ਹਾਂਜੀ, ਹੋਰ ਕਿਹੜਾ ਕੰਮ ਕਰ ਹੈ ਕੋਈ ਵੀ।
ਕੀ ਲੱਗਦਾ ਕਾਰਨ ਕੀ ਅੱਗ ਲੱਗਣ ਦਾ?
ਕੋਈ ਸਮਝ ਨਹੀਂ ਲੱਗੀ ਭਾਜੀ ਕੀ ਬਣਿਆ। ਸਵੇਰੇ ਮੈਂ ਆਈ ਹਾਂ ਤਾਂ ਧਾਰ ਧੂਰ ਮਤਲਬ ਪੱਠੇ ਪੁੱਠੇ ਪਾਏ ਆ ਤੇ ਧਾਰ ਧੂਰ ਕੱਢੀ ਇਹਨੇ, ਜੇ ਦੇ ਸੁੱਟੀ ਇਹਨੇ ਗਾਈ ਨੇ, ਤੇ ਇਹ ਸਗੋਂ ਸੁੱਟਣ ਗਏ ਆ।
ਜੀ। ਠੀਕ ਹੈ।
ਤੇ ਮੈਂ ਬੜਾ ਖੁਸ਼ ਹੋਣ ਡਈ ਆ, ਮੇਰੇ ਦੇਰ ਆ ਸੀ, ਮੈਂ ਵਧਾਈਆਂ ਆਖਣ ਡਈ, ਮੈਂ ਕਿਹਾ ਮੈਨੂੰ ਵਧਾਈਆਂ ਨੀ ਦੇਣ ਡੇ ਤੁਸੀਂ, ਮੈਂ ਮੇਰੀ ਗਾਂ ਸੂਈ ਆ। ਕੁੜੀ ਨੇ ਫੋਨ ਕੀਤਾ, ਸਾਰੇ ਬੜਾ ਖੁਸ਼ ਹੋਏ ਅਸੀਂ ਵੀ ਚੱਲ ਗਾਂ ਸੂਈ ਸਾਡੀ।
ਹਾਂਜੀ ਹਾਂਜੀ। ਜੀ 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 ਜੀ।
ਆਹੋ, ਤੇ ਅੱਗੋਂ ਪਤਾ ਨਹੀਂ ਲੱਗਾ, ਮੁੰਡੇ ਫੋਨ ਕੀਤਾ ਵੀ ਅੱਗ ਲੱਗ ਗਈ ਆ। ਹਾਨੀ ਕੋਈ ਸਮਝ ਨਹੀਂ ਲੱਗੀ ਸਾਨੂੰ ਭਾਜੀ। ਹੋਰ ਕਿਹੜਾ ਸਾਨੂੰ ਕਿਸੇ ਪਾਸੇ ਆਸਰਾ ਆ? ਕੋਈ ਆਸਰਾ ਨਹੀਂ ਹੈਗਾ, ਇਹ ਦੁੱਧ ਸਿਰ ਹੀ ਆ।
ਜੀ ਜੀ ਜੀ।
ਤੇ ਮਾੜੇ ਬੰਦੇ ਦਾ ਰੱਬ ਹੀ ਆ ਭਾਜੀ। ਕੀ ਮੰਗਣਾ ਕਿਸੇ ਕੋਲੋਂ ਅਸੀਂ?
ਹਾਂਜੀ ਹਾਂਜੀ। ਜੀ ਜੀ।
ਪਰਮਾਤਮਾ ਦੇ ਫੇਰ ਹੀ ਪੂਰੀ ਪੈਂਦੀ ਆ।
ਜੀ ਜੀ ਜੀ।
ਸਰ ਜੀ, ਦੇਖਣਾ ਕਿ ਇਹ ਗਰੀਬ ਬੰਦੇ ਨੇ ਵਿਚਾਰੇ, ਤੇ ਪਤਾ ਕੋਈ ਲੱਗਾ ਨਹੀਂ ਘਟਨਾ ਦਾ ਵੀ ਘਟਨਾ ਕੀ ਹੋਈ ਹੈ।
ਹਾਂਜੀ। ਜੀ।
ਜਦੋਂ ਛੇਤੀ ਨਾਲ ਅੱਗ ਚੱਲ ਪਈ, ਸਾਰਾ ਪਿੰਡ ਇਕੱਠਾ ਹੋ ਗਿਆ।
ਜੀ ਜੀ।
ਸਾਰੇ ਪਿੰਡ ਨੇ ਪਾਣੀ ਮੋਟਰ ਚਲਾਈ, ਇੰਜਨ ਚਲਾਇਆ, ਸਾਰੇ ਲੋਕਾਂ ਨੇ ਪਾਣੀ ਪਾ ਪਾ ਕੇ ਬੁਝਾਇਆ, ਪਰ ਵਿਚਾਰਾ ਰਾਤੀ ਪਰਸੋਂ ਗਾਈ ਲੈ ਕੇ ਪੰਜਾਹ ਹਜ਼ਾਰ ਦੀ, ਸਵੇਰੇ ਚਾਰ ਵਜੇ ਸੂਈਏ, ਧਾਰ ਵੀ ਨੀ ਚੋਈ, ਨਾਲ ਵੱਛੀ ਮਗਰ ਸੜ ਕੇ ਸਵਾਹ ਹੋ ਗਈ, ਦੂਜੀਆਂ ਗਾਈਆਂ ਵੀ ਸੜ ਗਈਆਂ ਨੇ।
ਜੀ ਜੀ। ਜੀ। ਜੀ ਜੀ ਜੀ।
ਸੋ ਇਸ ਕਰਕੇ ਹੁਣ ਕਾਰਾ ਬਾਕੀ ਸਕਣੇ ਆ ਤੇ ਸਾਰਾ ਪਿੰਡ ਵੀ ਬੜੇ ਤਰਲੇ ਮਾਰਨ ਡਿਆ। ਡੀ ਸਾਹਿਬ ਨੂੰ ਸਾਡੀ ਉਹ ਮੰਗੇ, ਪ੍ਰਸ਼ਾਸਨ ਨੂੰ ਮੰਗੇ ਵੀ ਚਲੋ ਗਰੀਬਾਂ ਦੀ ਕੋਈ ਮਦਦ ਕਰਨੀ ਚਾਹੀਦੀ ਹੈ।
ਠੀਕ ਹੈ।
ਜੇ ਥੋੜੀ ਬਹੁਤ ਸਰਕਾਰ ਵੱਲੋਂ ਕੋਈ ਮਦਦ ਮਿਲਦੀ, ਚਲੋ ਵਿਚਾਰਨ ਦਾ ਸਰਕਲ ਚੱਲ ਜਾਂਦਾ। ਸਾਰਾ ਨੁਕਸਾਨ, ਸਾਰਾ ਕੁਝ ਖਤਮ ਹੋ ਗਿਆ ਹੁੰਦਾ।
ਜੀ, ਜਿਵੇਂ
ਬਰਾਂਡਾ ਵੀ ਖਤਮ ਹੋ ਗਿਆ, ਤੂੜੀ ਵੀ ਖਤਮ ਹੋ ਗਈ, ਡੰਗਰ ਵੀ ਖਤਮ ਹੋ ਗਏ, ਕੁਝ ਨਹੀਂ ਰਿਹਾ ਸਾਡੇ ਬੰਦੇ ਕੋਲ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹ ਗਾਈਆਂ ਨਾ ਸਾਡੇ ਹਿਸਾਬ ਨਾਲ ਨਹੀਂ ਬਚ ਸਕਦੀਆਂ ਉਹ ਵੀ।
ਅੱਛਾ ਜੀ।
ਉਹ ਵੀ ਖਤਮ ਹੋ ਜਾਣੀਆਂ ਨੇ।
ਵੈਸੇ ਤਾਂ ਸਾਰੀਆਂ ਹੀ ਝੁਲਸੀਆਂ ਹੋਈਆਂ।
ਸਾਰੀਆਂ ਝੁਲਸੀਆਂ, ਪਰ ਦੋ ਖਤਮ ਹੋ ਜਾਣੀਆਂ ਨੇ, ਇੱਕ ਦੋ ਹੈਗੀਆਂ ਮਾੜੀ ਮੋਟੀ, ਉਹਨਾਂ ਦਾ ਪਤਾ ਵੀ ਕੋਈ ਨਹੀਂ ਉਤਰ।
ਹਾਂਜੀ। ਠੀਕ ਹੈ ਜੀ।
ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹਾਂਜੀ।
ਤੇ ਚਲੋ ਸਾਡੇ ਸਾਰੇ ਨਗਰ ਵੱਲੋਂ, ਸਾਰੇ ਵੱਲੋਂ ਹੱਥ ਜੋੜ ਕੇ ਡੀ ਸਾਹਿਬ ਨੂੰ ਬੇਨਤੀ ਹੈ ਵੀ ਚਲੋ ਥੋੜੀ ਬਹੁਤੀ ਕੋਈ ਮਦਦ ਹੋ ਜੇ ਗਰੀਬਾਂ ਦੀ, ਚਲੋ ਵਿਚਾਰੇ ਆਪਣਾ ਫੇਰ ਮਾੜਾ ਮੋਟਾ ਕਾਰੋਬਾਰ।
ਹਾਂਜੀ।